ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜਨ ਜੀ ਆਈਪੀਐਸ ਜੀਡੀ ਰੈਨਮਈ ਹੈਥ ਵੀਕੋਡ ਪੁਲਿਸ ਵੱਲੋਂ ਮਾੜੇ ਹੰਸਾ ਕਰਾਤੇ ਅਪਰਾਧਿਕਾਂ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ ਤੇ ਇਸੇ ਹੀ ਲੜੀ ਤਹਿਤ ਸਾਡੇ ਏਐਸਆਈ ਜਕਸੀਰ ਸਿੰਘ ਜੋ ਸਿਟੀ ਵਾਚ ਤੇ ਨਾਕ ਨੇ ਤੇ ਉਹ ਜਦੋਂ ਉਹ ਸ਼ੱਕੀ ਪੁੱਛੇ ਤਲਾਸ਼ ਵਿੱਚ ਇਲਾਕੇ ਵਿੱਚ ਸੀ ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਵਿੰਦਰ ਸਿੰਘ ਵਗੋਰਾ ਜਿਹੜਾ ਵਾੜਾ ਤਰਾਕਾ ਜਿਲ੍ਹਾ ਫਰੀਕੋਟ ਦਾ ਰਹਿਣ ਵਾਲਾ ਹੈ ਇਹ ਇਸ ਦੇ ਕੋਲ ਨਜਾਇਜ਼ ਹਥਿਆਰ ਤੇ ਕਿਸੇ ਵੱਡੀ ਵਾਦਤ ਨੂੰ ਅੰਜਾਮ ਦੇਣ ਜਾ ਰਿਹਾ ਹੈ ਤਾਂ ਇਸ ਦੀ ਭਾਲ ਦੇ ਵਿੱਚ ਜਦੋਂ ਇਹ ਪੁਲਿਸ ਪਾਰਟੀ ਸਾਡਾ ਦਾਜ ਗਰਾਉਂਡ ਸਾਧਕ ਰੋਡ ਤੇ ਪਹੁੰਚੀ ਤਾਂ ਇਸ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਤੋਂ ਸਾਨੂੰ ਇੱਕ ਬੱਤੀ ਬੋਲ ਰਵਾਵਰ ਦੇ ਸੀ ਤੇ ਤਿੰਨ ਜ਼ਿੰਦਾ ਕਾਤੂਸ ਮਿਲੇ ਤੇ ਇਸ ਤੇ ਅਸੀਂ ਮੁਕੱਦਮਾ ਨੰਬਰ 439 25598 ਅਸਲੈਕਟ ਤਹਿਤ ਸਿਟੀ ਫਰੀਕੋਟ ਵਿੱਚ ਦਰਜ ਕੀਤਾ ਹੈ ਤੇ ਅੱਜ ਅਸੀਂ ਇਹਨੂੰ ਮਾਜੋ ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛ ਇਸ ਕਰਕੇ ਇਸ ਤੋਂ ਪੁੱਛਿਆ ਜਾਏਗਾ ਕਿ ਇਸ ਨੇ ਇਸ ਤੋਂ ਪਹਿਲਾਂ ਵੀ ਇਸ ਵਿਅਪਨ ਨਾਲ ਜਾਂ ਕੋਈ ਕਿਸੇ ਵਾਅਦਾ ਤੋਂ ਅੰਜਾਮ ਦਿੱਤਾ ਹੈ ਤੇ ਜਿਹੜੀ ਇਹ ਵਾਅਦਾ ਤੋਂ ਕਿਹੜੀ ਵਾਅਦਾ ਤੋਂ ਇਹ ਅੰਜਾਮ ਦੇਣਾ ਚਾਹੁੰਦਾ ਸੀ ਤੇ ਇਹ ਸਾਡੀ ਇੱਕ ਅੱਗੇ ਤੋਤੀਸ਼ ਜਾਰੀ ਤਤਰੀਸ਼ ਦੇ ਵਿੱਚ ਅਸੀਂ ਅੱਗੇ ਖੁਲਾਸਾ ਕਰਾਂਗੇ